ਹਾਲ ਹੀ ਦੇ ਵਿੱਚ ਸਵਿਸ ਬੈਂਕ ਦੇ ਇੱਕ ਖਾਤੇ ਦਾ ਪਤਾ ਲੱਗਾ ਹੈ। ਦੱਸਿਆ ਜਾਂਦਾ ਹੈ ਕਿ ਇਹ ਖਾਤਾ ਖਾਲਸਾ ਰਾਜ ਦੀ ਇੱਕ ਰਾਜਕੁਮਾਰੀ ਦਾ ਹੈ, ਜਿਸ ਦੇ ਵਿੱਚ ਦੋ ਟਰਿਲਿਅਨ ਡਾਲਰ ਤੋਂ ਵੱਧ ਦੀ ਰਕਮ ਪਈ ਹੈ। ਇਸ ਰਕਮ ਨੂੰ ਹੋਰ ਸੌਖਾ ਕਰਕੇ ਸਮਝਣ ਵਾਸਤੇ ਆਪਾਂ ਇੱਕ ਉਦਾਹਰਨ ਲੈਂਦੇ ਹਾਂ। ਅੱਜ ਦੀ ਤਰੀਕ ਦੇ ਵਿੱਚ ਭਾਰਤ ਦੇ ਸਭ ਤੋਂ ਅਮੀਰ ਆਦਮੀ ਦੀ ਜੇਕਰ ਮੈਂ ਗੱਲ ਕਰਾਂ ਤਾਂ ਉਹ ਆ ਮੁਕੇਸ਼ ਅੰਬਾਨੀ, ਤੇ ਜੇਕਰ ਗੂਗਲ ਅਨੁਸਾਰ ਉਸ ਦੀ ਨੈਟ ਵਰਥ ਦੀ ਗੱਲ ਕਰੀਏ ਤਾਂ ਉਹ ਆ ਬਾਨਵੇਂ ਬਿਲੀਅਨ ਡਾਲਰ, ਤੇ ਦੋ ਟ੍ਰਿਲੀਅਨ ਵਿੱਚ ਹੁੰਦੇ ਨੇ ਬਾਈ ਹਜ਼ਾਰ ਬਿਲੀਅਨ, ਯਾਨੀ ਕਿ ਮੁਕੇਸ਼ ਅੰਬਾਨੀ ਵਰਗੇ ਬਾਈ ਬੰਦੇ ਇੱਕ ਪਾਸੇ ਖੜੇ ਕਰ ਦਿੱਤੇ ਜਾਣ ਤਾਂ ਇੰਨੀ ਰਕਮ ਇਸ ਇੱਕ ਖਾਤੇ ਵਿੱਚ ਹੈ। ਸੋ ਇਹ ਮਾਲਕਨ ਕੋਈ ਹੋਰ ਨਹੀਂ ਸਗੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਪੋਤਰੀ ਅਤੇ ਆਖਰੀ ਮਹਾਰਾਜਾ ਮਹਾਰਾਜਾ ਦਲੀਪ ਸਿੰਘ ਦੀ ਸਭ ਤੋਂ ਛੋਟੀ ਧੀ ਕੈਥਰੀਨ ਦਲੀਪ ਸਿੰਘ ਹੈ ਇਸ ਦੀ ਮਾਲਕ। ਕੁਝ ਸਮਾਂ ਪਹਿਲਾਂ ਚੀਨ ਨੇ ਉੱਥੇ ਆਪਣਾ ਝੰਡਾ ਲਗਾ ਕੇ ਉਸ ਜਗ੍ਹਾ ਉੱਪਰ ਕਬਜ਼ਾ ਕਰ ਲਿਆ। ਜਦੋਂ ਭਾਰਤ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਚੀਨ ਵਾਲਿਆਂ ਨਾਲ ਗੱਲ ਕਰਨ ਵਾਸਤੇ ਪਹੁੰਚੇ, ਤਾਂ ਚੀਨ ਵਾਲੇ ਕਹਿਣ ਲੱਗੇ ਇਹ ਜਗ੍ਹਾ ਖਾਲਸਾ ਰਾਜ ਦੀ ਹੈ, ਪੰਜਾਬ ਦੀ ਹੈ, ਇਸ ਲਈ ਅਸੀਂ ਗੱਲ ਵੀ ਉਹਨਾਂ ਨਾਲ ਹੀ ਕਰਾਂਗੇ। ਤੇ ਮੈਨੂੰ ਲੱਗਦਾ ਕਿ ਜਦੋਂ ਭਾਰਤ ਵਾਲੇ ਇਸ ਖਾਤੇ ਉੱਪਰ ਆਪਣਾ ਅਧਿਕਾਰ ਕਰਨ ਵਾਸਤੇ ਜਾਣਗੇ ਤਾਂ ਉਹਨਾਂ ਨੂੰ ਵੀ ਅੱਗੋਂ ਇਹੀ ਸੁਣਨ ਨੂੰ ਮਿਲੂਗਾ।